ਅੰਮ੍ਰਿਤਸਰ ਸ਼ਹਿਰ ਵਿੱਚ ਟਰੈਫਿਕ ਦਾ ਬਹੁਤ ਮੰਦਾ ਹਾਲ ਹੈ। ਲੋਕਾਂ ਵੱਲੋਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ ਜਾ ਰਹੀਆਂ। ਗੱਲ ਕਰੀਏ ਕਟਰਾ ਜੈਮਲ ਸਿੰਘ ਦੀ, ਤਾਂ ਉੱਥੇ ਲੋਕਾਂ ਵੱਲੋਂ ਗਲਤ ਢੰਗ ਨਾਲ ਆਪਣੇ ਵਾਹਨ ਪਾਰਕ ਕੀਤੇ ਜਾਂਦੇ ਹਨ, ਜਿਸ ਨਾਲ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਦੁਕਾਨਦਾਰਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੋ ਰਹੀ ਹੈ। ਸੋ ਟਰੈਫਿਕ ਪੁਲਿਸ ਨੂੰ ਗਲਤ ਢੰਗ ਨਾਲ ਪਾਰਕਿੰਗ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਜਿੱਥੋਂ ਤੱਕ ਸ਼ਹਿਰ ਦੀ ਟਰੈਫਿਕ ਦੀ ਸਮੱਸਿਆ ਜਿਹੜੀ, ਉਹ ਪਿਛਲੇ ਲੰਮੇ ਸਮੇਂ ਤੋਂ ਟਰੈਫਿਕ ਪੁਲਿਸ ਤੇ ਆਪਣੇ ਲੈਵਲ ਦੇ ਉੱਤੇ ਜਿੱਥੇ ਪ੍ਰਿਆਸ ਕਰਦੀ ਹੈ, ਲੇਕਿਨ ਇਹਦੇ ਕੰਟਰੋਲ ਦੇ ਵਿੱਚ ਕੋਈ ਐਸਾ ਪਲਾਨ ਟਰੈਫਿਕ ਪੁਲਿਸ ਕੋਲ ਹੈ ਨਹੀਂ ਜਿਹਦੇ ਨਾਲ ਸ਼ਹਿਰ ਦੇ ਵਾਸੀਆਂ ਨੂੰ ਟਰੈਫਿਕ ਦੇ ਉੱਤੋਂ ਨਿਜਾਤ ਦਵਾਈ ਜਾ ਸਕੇ। ਸ਼ਹਿਰ ਦੇ ਅੰਦਰੂਨੀ ਸ਼ਹਿਰ ਹੋਵੇ, ਜਿੱਥੇ ਕਿ ਕਟਰਾ ਜੈਮਲ ਸਿੰਘ ਦੀ ਗੱਲ ਕਰੀਏ, ਉੱਧਰ ਸੰਤੋਖਸਰ ਗੁਰਦੁਆਰੇ ਵਾਲਾ ਬਾਜ਼ਾਰ ਦੀ ਗੱਲ ਕਰੀਏ ਜਾਂ ਹਾਲ ਬਾਜ਼ਾਰ ਦੀ ਗੱਲ ਕਰੀਏ, ਜਿੱਥੇ ਜਾਓ ਚਾਰੋਂ ਪਾਸੇ ਸਾਰਾ ਦਿਨ ਟਰੈਫਿਕ ਜਾਮ ਰਹਿੰਦੀ ਹੈ। ਸੋ ਸ਼ਹਿਰ ਦੇ ਜਿਹੜੇ ਅੰਦਰੂਨੀ ਬਾਜ਼ਾਰ ਹੈ, ਗੁਰੂ ਬਾਜ਼ਾਰ ਹੋਵੇ, ਸ਼ਾਸਤਰੀ ਮਾਰਕੀਟ ਹੋਵੇ ਜਾਂ ਹੋਰ ਜਿੰਨੇ ਵੀ ਬਾਜ਼ਾਰ ਹੈ, ਸ਼ਕਤੀ ਨਗਰ ਵੱਲ, ਲਾਹੌਰੀ ਗੇਟ ਦੇ ਅੰਦਰ, ਇਹ ਸਾਰੇ ਬਾਜ਼ਾਰਾਂ ਦੇ ਵਿੱਚ ਇੰਨਾ ਜਾਮ ਰਹਿੰਦਾ ਕਿ ਦਿਨ ਦੇ ਵੇਲੇ ਤੇ ਉੱਥੇ ਅੱਧਾ ਅੱਧਾ ਘੰਟਾ, ਘੰਟਾ ਘੰਟਾ, ਜਿਹਨੇ ਜਿਹੜਾ ਰਾਹ ਪੰਜ ਮਿੰਟ ਦਾ ਹੁੰਦਾ ਉੱਥੇ ਇੱਕ ਇੱਕ ਘੰਟਾ ਲੱਗ ਜਾਂਦਾ। ਹੁਣ ਤਾਂ ਟਰੈਫਿਕ ਪੁਲਿਸ ਦਾ ਇਹ ਹਾਲ ਹੋ ਗਿਆ ਕਿ ਜਿਹੜਾ ਰਿੰਗ ਰੋਡ ਹੈ ਬਾਹਰ ਦੀ ਜਾਂ ਅੰਦਰਲੀ, ਇੱਥੇ ਵੀ ਸਾਰੀ ਦਿਹਾੜੀ ਟਰੈਫਿਕ ਹੈ ਜਿਹੜੀ ਉਹ ਫਸੀ ਰਹਿੰਦੀ ਹੈ। ਸੋ ਟਰੈਫਿਕ ਪੁਲਿਸ ਨੂੰ ਚਾਹੀਦਾ ਕਿ ਕੋਈ ਐਸਾ ਪਲਾਨ ਸ਼ਹਿਰ ਦੇ ਵਿੱਚ ਤਿਆਰ ਕਰੇ ਜਿਹਦੇ ਨਾਲ ਲੋਕਾਂ ਦਾ ਬਰਬਾਦ ਹੁੰਦਾ ਟਾਈਮ। ਟਰੈਫਿਕ ਪੁਲਿਸ ਜਦੋਂ ਟਰੈਫਿਕ ਜਾਮ ਹੁੰਦੀ ਹੈ, ਉੱਥੇ ਐਕਸੀਡੈਂਟ ਵੀ ਹੁੰਦੇ ਹੈ। ਕਈ ਦਫਾ ਮਰੀਜ਼ ਹੈ ਜਿਹੜੇ, ਜਿਨ੍ਹਾਂ ਨੇ ਹੋਸਪਿਟਲਾਂ ਦੇ ਵਿੱਚ ਪਹੁੰਚਣਾ ਹੁੰਦਾ ਹੈ, ਬਿਮਾਰੀ ਤੋਂ ਪੀੜਤ ਹੁੰਦੇ ਹੈ, ਉਹ ਐਂਬੂਲੈਂਸ ਨੂੰ ਵੀ ਰਾਹ ਨਹੀਂ ਮਿਲਦਾ ਟਰੈਫਿਕ ਜਾਮ ਦੇ ਕਾਰਨ। ਸੋ ਪੁਲਿਸ ਦੇ ਜਿਹੜੇ ਐਸ ਪੀ ਹੈ, ਉਹਨਾਂ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਇਸ ਸਮੱਸਿਆ ਦੇ ਉੱਤੋਂ ਨਿਜਾਤ ਦਵਾਈ ਜਾ ਸਕੇ। ਲੇਕਿਨ ਟਰੈਫਿਕ ਪੁਲਿਸ ਹੈ ਜਿਹੜੀ, ਉਹ ਇਸ ਵੱਲ ਕੋਈ ਵਿਸ਼ੇਸ਼ ਧਿਆਨ ਨਹੀਂ ਦੇ ਰਹੀ। ਹੁਸੈਨਪੁਰੇ ਦਾ ਚੌਂਕ ਹੈ, ਹਰ ਵੇਲੇ ਟਰੈਫਿਕ ਉੱਥੇ ਜਾਮ ਰਹਿੰਦੀ ਹੈ। ਰਾਮਬਾਗ ਹੈ, ਉੱਥੇ ਟਰੈਫਿਕ ਜਾਮ ਰਹਿੰਦੀ ਹੈ। ਕੋਈ ਸ਼ਹਿਰ ਦਾ ਐਸਾ ਕੋਨਾ ਨਹੀਂ ਹੈਗਾ ਜਿੱਥੇ ਟਰੈਫਿਕ ਦਾ ਜਾਮ ਨਾ ਮਿਲੇ। ਇਸ ਕਰਕੇ ਲੋਕ ਇਹ ਤੋਂ ਬਹੁਤ ਪਰੇਸ਼ਾਨ ਹੈ। ਕਈ ਦਫਾ ਤਾਂ ਲੋਕ ਇੰਨੇ ਪਰੇਸ਼ਾਨ ਹੁੰਦੇ ਹੈ ਕਿ ਆਪਣੇ ਕੰਮਾਂ ਕਾਰਾਂ 'ਤੇ ਜਾਂਦਿਆਂ ਹੋਇਆਂ ਵੀ ਜ਼ਰੂਰੀ ਜਿਹੜੇ ਕੰਮ ਆ ਉਹ ਤੋਂ ਲੇਟ ਹੋ ਜਾਂਦੇ ਹੈ। ਕਈਆਂ ਨੇ ਬੱਸਾਂ ਫੜਨੀਆਂ ਹੁੰਦੀਆਂ ਜਾਂ ਟ੍ਰੇਨ ਫੜਨੀ ਹੁੰਦੀ ਹੈ, ਉਹਨਾਂ ਦੀਆਂ ਟ੍ਰੇਨਾਂ ਨਿਕਲ ਜਾਂਦੀਆਂ। ਸੋ ਮੇਰੀ ਇਹੋ ਬੇਨਤੀ ਹੈ ਕਿ ਇਸ ਟਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਜਿਹੜੀ ਟਰੈਫਿਕ ਪੁਲਿਸ ਹੈ, ਉਹਨੂੰ ਕੋਈ ਵਿਸ਼ੇਸ਼ ਪਲਾਨ ਬਣਾਉਣਾ ਚਾਹੀਦਾ।